ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਨਕ ਕੀ ਜਾਨ ਖਾਲਸਾ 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 ਮੇਰੀ ਜਾਨ ਕੀ ਜਾਨ।
ਇਹ ਆ ਜੀ ਦਸ਼ਮੇਸ਼ ਹਾਲ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਵੱਡੀ ਪਾਰਕਿੰਗ। ਲੱਗੀਆਂ ਗੱਡੀਆਂ ਦੇਖੋ, ਨੌ ਦੇ ਸਿੰਘਾਂ ਦੀਆਂ ਜੀ ਵੈਗਨਾਂ ਵੀ ਖੜੀਆਂ ਇੱਥੇ। ਠੀਕ ਆ,
ਇਹ ਘੱਟੋ ਘੱਟ ਸੌ ਸਾਲ ਪੁਰਾਣਾ ਹੋਊਗਾ, ਸੌ ਸਾਲ ਪੁਰਾਣਾ, ਕਿਉਂਕਿ ਜਿਹੜਾ ਫੁੱਫੜ ਆਪਣਾ ਮੇਘ ਸਿੰਘ ਆਹ ਗੁਰਦੁਆਰੇ ਰਹਿੰਦੇ ਸੀ ਉਦੋਂ।
ਸੌ ਸਾਲ ਪੁਰਾਣਾ ਗੁਰਦੁਆਰਾ,
ਬਸ ਬਸ ਬਸ, ਉਹੀ ਸਹੀ ਗੱਲ ਹੈ। ਆਹੀ ਸਭ ਤੋਂ ਵੱਡਾ ਪਹਿਲਾਂ ਇਹੀ ਸੀਗਾ, ਪਹਿਲਾਂ
ਪਹਿਲਾਂ ਆਏ ਸੀ।
ਸਾਰਿਆਂ ਨਾਲੋਂ ਵੱਡਾ ਗੁਰਦੁਆਰਾ ਇਹੀ ਆ।
ਇਹੀ ਸੀਗਾ।
ਲਓ ਜੀ, ਤਾਜ਼ਾ ਗੰਨੇ ਦਾ ਰਸ ਪੀਣ ਲੱਗੇ ਆ ਤੇ ਤੁਹਾਨੂੰ ਦੱਸਦੇ ਆ ਕਿੰਨਾ ਕੁ ਸਵਾਦ ਹੈ। ਹੋਏ ਹੋਏ ਹੋਏ, ਜਮਾ ਪੰਜਾਬ ਵਾਲੀ ਫੀਲਿੰਗ ਆ ਗਈ, ਘੈਂਟ। ਲਓ ਜੀ, ਪ੍ਰਸ਼ਾਦਾ ਛਕਣ ਦਾ ਆ ਗਿਆ ਜੀ ਵੇਲਾ। ਸਵੇਰ ਦਾ ਕੁਝ ਖਾਧਾ ਨਹੀਂ ਤੇ ਗੁਰੂ ਮਹਾਰਾਜ ਦਾ ਲੰਗਰ ਆਪਾਂ ਨੂੰ ਮਿਲਿਆ ਖਾਣ ਨੂੰ, ਛਕਣ ਨੂੰ, ਤੇ ਆਪਾਂ ਛਕਣ ਲੱਗੇ ਆ। Hello ji, good morning and good morning from Kenya Nairobi. ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਲਾਮ ਵਾਲੇਕਮ, ਰਾਮ ਰਾਮ। ਤੇ ਆਹ ਦੇਖੋ ਜੀ, ਹਰਿਆ ਭਰਿਆ ਦੇਸ਼ ਨੈਰੋਬੀ, ਆਈ ਮੀਨ Kenya ਨੈਰੋਬੀ, ਤੇ ਉਹਦਾ ਸ਼ਹਿਰ ਹਰਿਆ ਭਰਿਆ ਨੈਰੋਬੀ। ਤੇ ਉਹਦੇ ਵਿੱਚ ਆਪਾਂ ਹੈਗੇ ਆ, ਕੱਲ੍ਹ ਦੇ ਆਏ ਵੇ। ਅੱਜ ਸਵੇਰ ਥੋੜ੍ਹੀ ਠੀਕ ਨਹੀਂ ਹੋਈ ਕਿਉਂਕਿ ਦੋ ਰਾਹ ਮੇਰੇ ਜਿਹੜੇ ਬਾਹਰ ਆ ਕੇ ਖੁੱਲ੍ਹ ਜਾਂਦੇ ਉਹ ਫੇਰ ਖੁੱਲ੍ਹੇ ਹੋਏ ਆ, ਇੱਕ ਢਿੱਡ ਵਾਲਾ ਤੇ ਇੱਕ ਨੱਕ ਵਾਲਾ। ਜ਼ੁਕਾਮ ਬਹੁਤ ਜ਼ਿਆਦਾ ਦੇ ਨਾਲ ਨਾਲ ਢਿੱਡ ਵੀ ਖਰਾਬ ਆ। ਸੋ ਵਾਹਿਗੁਰੂ ਭਲੀ ਕਰੇ, ਛੇਤੀ ਛੇਤੀ ਕਾਇਮ ਹੋਈਏ। ਗੁਰਦੁਆਰਾ ਸਾਹਿਬ ਚੱਲੇ ਆ, ਵਿਸਾਖੀ ਦਾ ਦਿਨ ਆ। ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ। ਖਾਲਸੇ ਦਾ ਸਾਜਨਾ ਦਿਵਸ ਹੈ ਜੀ ਅੱਜ, ਤੁਹਾਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈ। ਤੇ ਆਪਾਂ ਹੁਣ ਚੱਲੇ ਆ ਗੁਰਦੁਆਰਾ ਸਾਹਿਬ, ਉੱਥੇ ਟੇਕਦੇ ਆ ਮੱਥਾ। ਆ ਸੀਗਾ ਆਪਣਾ ਰੂਮ, ਬੜਾ ਹੀ ਆਲੀਸ਼ਾਨ ਸੋਹਣਾ ਹੋਟਲ ਆ। ਇਹ ਅਸੀਂ ਨਹੀਂ ਬੁੱਕ ਕੀਤਾ, ਨਹੀਂ ਸਾਡੇ ਚਾਚਾ ਜੀ ਨੇ, ਜਿਨ੍ਹਾਂ ਦੇ ਮੁੰਡੇ ਦਾ ਵਿਆਹ ਵਾ, ਉਹ ਚਾਚਾ ਜੀ ਨੇ ਸਾਨੂੰ ਬੁੱਕ ਕਰਕੇ ਦਿੱਤਾ। ਬਹੁਤ ਸੋਹਣਾ ਮੇਰਾ ਰੂਮ ਹੈ, ਇਹੋ ਜਿਹਾ ਹੀ ਸੇਮ ਰੂਮ ਮੰਮੀ ਦਾ। ਇਹਦੇ ਨਾਲ ਸਾਨੂੰ ਕਿਚਨ ਵੀ ਮਿਲੀ ਆ, ਪ੍ਰੋਪਰ ਆ ਸਾਰਾ ਕੁਛ। ਸੋ ਹੁਣ ਚੱਲਦੇ ਆ ਬਾਹਰ ਨੂੰ। ਲਓ ਜੀ, ਗੁਰਦੁਆਰਾ ਸਾਹਿਬ ਜਾਣ ਵਾਸਤੇ ਸਾਡੀ ਆ ਚੁੱਕੀ ਹੈ ਜੀ ਉੱਪਰ, ਤੇ ਚੱਲਦੇ ਆ, ਮੱਥਾ ਟੇਕਦੇ ਆ। ਤੁਹਾਨੂੰ ਬਾਜ਼ਾਰ ਵੀ ਦਿਖਾਉਂਦੇ ਆ। ਇੱਥੇ ਨਾਲ ਹੀ ਬੜੇ ਸੋਹਣੇ ਫੁੱਲ ਵੇਚ ਰਹੇ ਆ ਇੱਥੋਂ ਦੇ ਨਾ ਲੋਕਲ ਬੰਦੇ। ਮਾਲ ਵੀ ਨੇੜੇ। ਆਹ ਦੇਖੋ ਜੀ ਫੁੱਲਾਂ ਦੀਆਂ ਦੁਕਾਨਾਂ, ਬੜੇ ਹੀ ਸੋਹਣੇ ਸੋਹਣੇ ਫੁੱਲ ਆ, ਕਿਉਂਕਿ ਇੱਥੇ ਹਰਿਆਲੀ ਬਹੁਤ ਆ ਤੇ ਫੁੱਲ ਆਪੇ ਹੀ ਬਹੁਤ ਸੋਹਣੇ ਸੋਹਣੇ ਹੋਣੇ ਇੱਥੇ। ਕੈਨੇਡਾ 'ਚ ਪਾਉਂਦੇ ਪਏ ਸੀ ਜੈਕਟਾਂ ਮੋਟੀਆਂ ਮੋਟੀਆਂ, ਇੱਥੇ ਆ ਗਏ ਅੱਧੀਆਂ ਬਾਹਾਂ ਤੇ। ਹੈਂ, ਵੈਦਰ ਹੁਣੀ ਚੇਂਜ ਹੋ ਗਏ,
ਹੋਊਗਾ ਬਾਈ ਬਾਈ
ਬਾਈ ਡਿਗਰੀ ਹੋਊਗਾ।
ਆਹ ਦੇਖੋ ਜੀ ਦਰਖਤ ਕਿੰਨੇ ਸੋਹਣੇ ਸੋਹਣੇ ਲੱਗੇ ਹੋਏ ਤੇ ਭਰਿਆ ਹੋਇਆ ਦਰਖਤਾਂ ਨਾਲ ਸਾਰਾ ਰਾਹ ਜਾ। ਤੇ ਸਾਹਮਣੇ ਇੱਥੋਂ ਦਾ ਬੜਾ ਵੱਡਾ ਮਾਲ ਆ ਰਿਹਾ ਆਹ, ਇੱਥੇ ਵੀ ਗੇੜਾ ਕੱਢਾਂਗੇ, ਮਾਲ ਵੀ ਦਿਖਾਵਾਂਗੇ ਤੁਹਾਨੂੰ ਅੰਦਰੋਂ ਕਿਵੇਂ ਦਾ ਇਹ। ਆਹ ਵਾ ਮਾਲ, ਬਹੁਤ ਵੱਡਾ ਮਾਲ ਹੈ। ਮਾਲ ਵੀ ਹਰਾ ਹਰਾ ਦੇਖ ਲਓ, ਹੋਰ ਕੀ ਗੱਲਾਂ ਕਰਦੇ ਹੋ ਤੁਸੀਂ। ਮਾਲ ਵੀ ਮੰਮੀ ਹਰਾ ਹਰਾ ਵੇਖੋ,
ਹੂੰ ਹੂੰ।
ਮਾਲ ਵੀ ਹਰਾ ਹਰਾ। ਆਹ ਦੇਖੋ ਜੀ ਮੰਦਿਰ ਕਿੱਡਾ ਸੋਹਣਾ ਆ ਰਿਹਾ, ਵਾਓ ਸੋ ਬਿਊਟੀਫੁਲ। ਲਓ ਜੀ ਵਿਸਾਖੀ ਦੇ ਦਿਨ ਗੰਨੇ ਦਾ ਰਸ ਨਿਕਲ ਰਿਹਾ ਜੀ ਤਾਜ਼ਾ ਤਾਜ਼ਾ ਇੱਥੇ। ਵਿਸਾਖੀ ਦੀਆਂ ਰੌਣਕਾਂ ਤੁਸੀਂ ਦੇਖ ਰਹੇ ਆ ਨੈਰੋਬੀ Kenya ਦੇ ਵਿੱਚ। ਵਾਓ, ਵਿਸਾਖੀ ਤੇ ਇਸ ਵਾਰੀ ਕੈਨੇਡਾ ਦਾ ਨਗਰ ਕੀਰਤਨ ਨਹੀਂ ਦੇਖਿਆ ਗਿਆ ਤੇ ਆਪਾਂ ਨੈਰੋਬੀ ਦੇ ਵਿੱਚ ਵਿਸਾਖੀ ਮਨਾਉਣ ਪਹੁੰਚ ਗਏ। ਲਓ ਜੀ ਤਾਜ਼ਾ ਗੰਨੇ ਦਾ ਰਸ ਪੀਣ ਲੱਗੇ ਆ ਤੇ ਤੁਹਾਨੂੰ ਦੱਸਦੇ ਆ ਕਿੰਨਾ ਕੁ ਸਵਾਦ ਹੈ। ਹੋਏ ਹੋਏ ਹੋਏ, ਜਮਾ ਪੰਜਾਬ ਵਾਲੀ ਫੀਲਿੰਗ ਆ ਗਈ, ਘੈਂਟ, ਬਹੁਤ ਸਵਾਦ। ਇੱਥੇ ਬਣ ਰਹੀ ਹੈ ਜੀ ਕਾਟਨ ਕੈਂਡੀ, ਬੁੱਢੀ ਦਾ ਝਾਟਾ ਕਹਿੰਦੇ ਜਿਹਨੂੰ। ਆਹ ਦੇ ਬਾਈ ਬਣਾਈ ਜਾਂਦਾ, ਆਹ ਦੇ, ਆਹ ਚੱਕ। ਆਹ ਵਾ ਜੀ ਇੱਥੋਂ ਦਾ ਲੰਗਰ ਹਾਲ। ਲੰਗਰ ਹਾਲ ਨੂੰ ਸੈਟਅਪ ਕਰੀ ਜਾਂਦੇ ਆ ਬਾਈ ਹੁਣੇ, ਤੇ ਬਹੁਤ ਵੱਡਾ ਲੰਗਰ ਹਾਲ ਆ ਜੀ, ਬਹੁਤ ਵੱਡਾ। ਅੰਦਰ ਹੋਈ ਜਾਂਦਾ ਪਾਠ, ਤੁਸੀਂ ਸੁਣ ਸਕਦੇ ਆ। ਦੇਖੋ ਟੇਬਲ ਤੇ ਸੰਗਤਾਂ ਬੈਠੀਆਂ ਵਾ, ਪਰ ਸੰਗਤਾਂ ਨੇ ਸਿਰ ਨਹੀਂ ਢਕੇ ਹੋਏ। ਸੰਗਤਾਂ ਟੈ ਸਿਰ ਘੱਟ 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 ਢੱਕ ਕੇ ਰੱਖਦੀਆਂ ਇੱਥੇ। ਛੋਟੀ ਸੰਗਤ ਹੋਵੇ ਵੱਡੀ ਸੰਗਤ ਹੋਵੇ, ਸਿਰ ਨਹੀਂ ਢਕੇ ਹੈਗੇ ਕਿਸੇ ਦੇ। ਤੇ ਆਪਾਂ ਸੱਚਾਈ ਦਿਖਾਉਣੀ ਆ ਜੀ, ਜੋ ਵੀ ਹੈ ਸਿਰ ਢੱਕ ਕੇ ਬਹਿਣਾ ਚਾਹੀਦਾ, ਨਹੀਂ ਢਕੇ ਹੋਏ ਤਾਂ ਮਾੜੀ ਗੱਲ ਆ, ਬਹੁਤ ਮਾੜੀ ਗੱਲ ਆ। ਇੱਧਰ ਕਹਿੰਦੇ ਆ ਜੀ ਗਿਆਨੀ ਸਿੰਘਾਂ ਦੇ ਕਮਰੇ ਉੱਤੇ ਨੂੰ ਆ, ਤੇ ਇੱਧਰ ਲੰਗਰ ਹਾਲ ਹੈ। ਇੱਥੇ ਲੰਗਰ ਬਣਦਾ,
ਲੰਗਰ ਹਾਲ, ਲੰਗਰ ਤਾਂ ਬਣਦਾ ਇੱਥੇ।
ਇੱਥੇ ਲੰਗਰ ਬਣਦਾ, ਬਣਾ ਲਈਏ।
ਉੱਥੇ ਵਿਆਹ ਸ਼ਾਦੀ ਦੇ ਕੋਈ ਪ੍ਰੋਗਰਾਮ ਹੋਵੇ।
ਇਹ ਬੂਟ ਪਾ ਕੇ ਜਾ ਸਕਦੇ?
ਕੋਈ ਨਾ ਕੋਈ ਨਾ ਕੋਈ ਨਾ ਕੋਈ।
ਆਹ ਵਾ ਜੀ ਲੰਗਰ ਹਾਲ, ਤੇ ਦੇਖੋ ਇੱਥੇ ਪੂਰੀਆਂ ਤਲੀਆਂ ਜਾ ਰਹੀਆਂ। ਆਹ ਵੇਖੋ ਜੀ, ਯਮੀ ਫੂਡ। ਦੇਖੋ ਸੇਵਾਦਾਰ ਲੱਗੇ ਹੋਏ ਆ, ਤਲ ਤਲ ਪੂਰੀਆਂ ਰੱਖੀ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ।
ਆਹ ਸਾਰੀ ਪਾਰਕਿੰਗ ਆ ਗਈ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਆ। ਹਾਂ, ਇੱਧਰ ਬਾਹਰ ਪਾਰਕਿੰਗ ਆ ਜੀ ਸਾਰੀ। ਮਾੜੀ ਪਾਰਕਿੰਗ ਵੀ ਵਿਖਾ ਆਈਏ, ਕਿੱਡੀ ਕੁ ਵੱਡੀ ਪਾਰਕਿੰਗ ਹੈ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਵੱਡੀ ਪਾਰਕਿੰਗ। ਲੱਗੀਆਂ ਗੱਡੀਆਂ ਦੇਖੋ, ਉਹਦੇ ਸਿੰਘਾਂ ਦੀਆਂ ਜੀ ਵੈਗਨਾਂ ਵੀ ਖੜੀਆਂ ਇੱਥੇ। ਅੱਛਾ, ਉਹ ਸਾਹਮਣੇ ਲੈਬ ਬਣਾਈ ਹੋਈ ਆ।
ਹਾਂ ਬਸ
ਸਾਰੀ ਉੱਥੇ ਪਈ ਹੈ।
ਉਹ ਠੀਕ ਹੈ ਜੀ।
ਜਗ੍ਹਾ ਜਗ੍ਹਾ ਬਾਅਦ ਚ ਲਈ ਲੱਗਦੀ ਪਹਿਲਾਂ ਗੁਰਦੁਆਰਾ ਛੋਟਾ ਹੀ ਹੁੰਦਾ ਸੀ
ਆਹ ਨਹੀਂ, ਸਾਰੀ ਇਕੱਠੀ
ਤੇ ਗੁਰਦੁਆਰਾ ਸਾਹਿਬ
ਕਿ ਇੰਨੀ
ਇੱਕੋ ਵਾਰੀ ਲਈ ਆ।
ਹੈ ਕਿੰਨਾ ਪੁਰਾਣਾ, ਕਿੰਨੇ?
ਪਹਿਲਾਂ ਇੰਨੀ ਸੀ ਉੱਧਰ ਲਈ, ਉਹਦੇ ਬਾਅਦ ਫਿਰ ਆਹ ਲਈ ਆ।
ਹੂੰ ਫਿਰ ਆ ਲਈ ਆ।
ਤੇ ਗੁਰਦੁਆਰਾ ਸਾਹਿਬ ਹੈ ਕਿੰਨੇ ਚਿਰ ਤੋਂ ਹੈ ਜੀ? ਕਿੰਨਾ ਪੁਰਾਣਾ ਗੁਰਦੁਆਰਾ ਸਾਹਿਬ?
ਪਤਾ ਨਹੀਂ, ਮੈਂ ਵੀ ਉਦੋਂ ਹਿਸਾਬ ਨਾਲ ਮੁੱਦ ਵੀ ਆਉਣ ਤੋਂ ਪਹਿਲਾਂ ਦਾ ਸਾਰਾ।
ਕਾਹ ਮੇਰੇ ਬਿਆਸੀ ਤੋਂ ਪਹਿਲਾਂ ਤਾਂ ਹੈਗਾ ਸੀ ਇਹ, ਮੈਂ ਬਿਆਸੀ ਚ ਆਇਆ ਸੀ।
ਵਾਹਵਾ ਚਿਰ ਹੀ ਹੈ, ਵਾਹਵਾ ਪੁਰਾਣਾ,
ਆ ਫਿਰ ਮੈਂ ਚੁਰਾਨਵੇਂ ਚ ਜਦੋਂ ਆਇਆ ਉਦੋਂ ਸਾਰਾ ਕੰਪਲੀਟ ਸੀਗਾ।
ਹਾਂ ਬਿਆਸੀ, ਇਹ ਘੱਟੋ ਘੱਟ ਇਹ ਘੱਟੋ
ਕੰਪਲੀਟ ਸੀਗਾ,
ਹਾਂ, ਪੂਰਾ ਪੂਰਾ ਕੰਪਲੀਟ ਸੀ ਉਦੋਂ।
ਘੱਟ ਸੌ ਸਾਲ ਪੁਰਾਣਾ ਹੋਊਗਾ, ਸੌ ਸਾਲ ਪੁਰਾਣਾ, ਕਿਉਂਕਿ ਜਦੋਂ ਫੁੱਫੜ ਆਪਣਾ ਮੇਘ ਸਿੰਘ ਆਹ
ਸੌ ਸਾਲ ਪੁਰਾਣਾ ਗੁਰਦੁਆਰਾ।
ਹਾਂ ਹਾਂ, ਬਸ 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 ਬਸ, ਉਹੀ ਸਹੀ ਗੱਲ ਆ।
ਗੁਰਦੁਆਰੇ ਹੁੰਦੇ ਸੀ ਉਦੋਂ,
ਆਹੀ ਸਭ ਤੋਂ ਵੱਡਾ ਪਹਿਲਾਂ ਇਹੀ ਸੀਗਾ, ਪਹਿਲਾਂ
ਪਹਿਲਾਂ ਇਹ ਸੀ,
ਸਾਰਿਆਂ ਨਾਲੋਂ ਵੱਡਾ ਗੁਰਦੁਆਰਾ ਇਹੀ ਹੈ,
ਇਹੀ ਸੀਗਾ। ਉਦੋਂ ਬਾਅਦ ਵੱਡਾ ਗੁਰਦੁਆਰਾ ਹਜੇ ਕੋਈ ਨਹੀਂ, ਹੁਣ ਤਾਂ ਨਾਨਕਸਰ ਹੋਰ ਬਣਿਆ।
ਉਹ ਸਾਰਿਆਂ ਨਾਲੋਂ ਪੁਰਾਣਾ ਗੁਰਦੁਆਰਾ ਜੀ ਇਹ।
ਦੂਜੀ ਬਾਅਦ ਚ ਬਣੀ ਹੈ।
ਲਓ ਜੀ, ਹੁਣ ਅਸੀਂ ਚੱਲੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਗੁਰੂ ਨਾਨਕ ਦਰਬਾਰ। ਆਹ ਉੱਪਰ ਵਾਲਾ ਹਾਲ ਆ ਗਿਆ ਜੀ। ਵਾਹਿਗੁਰੂ ਜੀ ਵਾਹਿਗੁਰੂ। ਚਲੋ ਥੱਲੇ।
ਜਾਗਿਆ ਬਖਸ਼ੋ, ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ
ਮੇਲ ਜਿਨਾ ਮਿਲੈ ਜਾਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚਲੋ ਆਇਓ ਆਪਾਂ ਇੱਧਰ ਹੀ ਆਇਓ ਬਾਅਦ।
ਸੋ ਨਿਹਾਲ।
ਸਤਿ ਸ਼੍ਰੀ ਆ ਦੂਸਰਾ ਹਾਲ ਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਦਸ਼ਮੇਸ਼ ਹਾਲ।
ਸਹਾਈ ਪਾਇਆ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵੋ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਰਾਮ ਗੜੀਆ ਗੁਰਦੁਆਰਾ ਸਾਹਿਬ ਗੁਰੂ ਨਾਨਕ ਜੀ ਸੋਹਣੇ ਸਾਧ ਸੰਗਤ ਪਿਆਰੇ ਮੇਲ ਜਨਮ ਲਿਆ ਤੇਰਾ ਨਾਮ ਚਿਤਾਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨਿਸ਼ਾਨ ਸਾਹਿਬ ਜੀ ਦੇ ਰੁਮਾਲੇ ਚੇਂਜ ਹੋਣ ਲੱਗ ਗਏ ਜੀ। ਦੇਖੋ ਸੰਗਤਾਂ ਖੋਲਦੀਆਂ ਪਈਆਂ।
ਸੋ ਨਿਹਾਲ। ਜਾਨ ਕੀ ਜਾਨ ਖਾਲਸਾ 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 ਮੇਰੀ ਜਾਨ ਕੀ ਜਾਨ। ਖਾਲਸਾ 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 ਮੇਰੀ ਜਾਨ ਕੀ ਜਾਨ। ਖਾਲਸਾ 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 ਮੇਰੀ ਜਾਨ, ਮੇਰੀ ਜਾਨ ਕੀ ਜਾਨ। ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਤਬ ਲਗ ਤੇਜ ਦਿਓ ਮੈਂ। ਖਾਲਸਾ ਖਾਲਸਾ ਖਾਲਸਾ।
ਖਾਲਸਾ ਖਿਆਲ ਰੱਖਣਾ, ਕਦੇ ਸਿਰਾਂ ਤੇ ਚੱਲਣੀਆਂ ਆਰੀਆਂ ਨੇ। ਕੱਛ ਨਹੀਂ ਇਹ ਜੱਤ ਸੱਤ ਦੇ ਕੇ ਸੌਂਪ ਦਿੱਤੀਆਂ ਬਰਕਤਾਂ ਸਾਰੀਆਂ ਨੇ। ਹੱਥ ਉੱਠੇ ਨਾ ਕਿਸੇ ਗਰੀਬ ਉੱਤੇ, ਕੜਾ ਨਹੀਂ ਇਹ ਕੜੀਆਂ ਮਾਰੀਆਂ ਨੇ। ਇਹ ਸਾਨੂੰ ਡਿਸਪਲਿਨ ਦੇ ਵਿੱਚ ਲਿਆਉਣ ਵਾਸਤੇ ਮਹਾਰਾਜ ਨੇ।
ਵਾਹਿਗੁਰੂ ਜੀ। ਪਾ ਦਿਓ, ਪਾ ਦਿਓ ਜੀ, ਪਾ ਦਿਓ। ਦਾਲ ਵੀ ਉੱਤੇ ਪਾ ਦਿਓ ਜੀ, ਦਾਲ ਇੱਧਰ ਵੀ ਪਾ ਦਿਓ ਜੀ। ਲਓ ਜੀ, ਬਸ ਬਸ ਬਸ, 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਂ ਕਰੋ, ਇੱਕ ਮਿੰਟ, ਥੋੜੀ ਜਿਹੀ ਪਾਇਓ, ਬਸ ਬਸ ਜੀ। ਵਾਹਿਗੁਰੂ ਜੀ, thank you ਜੀ। ਤੇਰੀ ਜਾਨ ਕੀ ਜਾਨ। ਲਓ ਜੀ, ਪ੍ਰਸ਼ਾਦਾ ਛਕਣ ਦਾ ਆ ਗਿਆ ਜੀ ਵੇਲਾ। ਸਵੇਰ ਦਾ ਕੁਝ ਖਾਧਾ ਨਹੀਂ ਤੇ ਗੁਰੂ ਮਹਾਰਾਜ ਦਾ ਲੰਗਰ ਆਪਾਂ ਨੂੰ ਮਿਲਿਆ ਖਾਣ ਨੂੰ, ਛਕਣ ਨੂੰ, ਤੇ ਆਪਾਂ ਛਕਣ ਲੱਗੇ ਆ। ਲੱਗੀ ਲਾਈਨ ਅਪ ਦੇਖ ਲਓ ਜੀ ਪ੍ਰਸ਼ਾਦੇ ਵਾਸਤੇ। ਇੱਧਰ ਬੰਦੇ ਆ, ਉੱਧਰ ਬੀਬੀਆਂ। ਬੀਬੀਆਂ ਘੱਟ ਖਾ ਰਹੀਆਂ, ਬੰਦੇ ਜ਼ਿਆਦਾ ਖਾ ਰਹੇ ਆ। ਲਓ ਜੀ, ਪ੍ਰਸ਼ਾਦਾ ਛਕਣ ਲੱਗੇ ਆ, ਬਹਿ ਗਏ ਅਸੀਂ। ਆ ਮੇਰਾ ਭਰਾ ਵੱਡਾ, ਹੂੰ ਲੁਧਿਆਣੇ ਤੋਂ ਆ ਵੈਸੇ।
ਪੰਥ ਕੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਬੋਲੇ ਸੋ ਨਿਹਾਲ। ਇਹ ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਗੁਰੂ ਕਲਗੀਧਰ ਪਾਤਸ਼ਾਹ ਦੇ ਮਨ ਨੂੰ ਭਾਵੇ। ਉਹ ਚਿੱਟੀਆਂ ਬਾਜਾਂ ਵਾਲਿਓ, ਸਤਿਗੁਰੂ ਰੱਖ ਲਓ ਗਰੀਬ ਬਾਣੇ ਦੀ ਲਾਜ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ।
ਸਹਿਜ ਸੇਤੀ ਮਨ ਵਜੀਆਂ।
ਦੇ ਅੱਗੇ ਉਧਰ ਪਿੱਛੇ ਚਾਰ ਬੈਡਰੂਮ ਬਣੇ।
ਹਾਂ, ਬਹੁਤ ਸੋਹਣੇ ਬਣੇ ਹੋਏ ਆ।
ਉਹਨਾਂ ਤੋਂ ਚੱਲਦਾ ਚੱਲਦੇ ਆਪਾਂ ਫੇਰ ਘਰੇ ਬਾਅਦ ਚ।
ਆ ਬਾਈ ਹੁਣੇ ਤੁਹਾਡਾ ਅਪਾਰਟਮੈਂਟ ਆ ਗਿਆ ਜੀ।
ਪਹਿਲਾਂ ਮੈਡੀਸਨ ਲੈਣੀ ਆ ਆਪਾਂ।
ਹੈ ਇਹ ਸਾਰਾ ਆ ਮੈਡੀਸਨ ਲੈ ਲਈਏ,
ਆ ਸਾਰਾ ਇੱਧਰ। ਪਹਿਲਾਂ ਤੁਹਾਨੂੰ ਮੈਡੀਸਨ ਲੈਦਾ, ਫਿਰ ਆਪਾਂ ਆਉਣੇ ਆ, ਹਨਾ?
ਫਿਰ ਆ ਜਾਂਦੇ ਆ।
ਪਹਿਲਾਂ ਮੈਡੀਸਨ ਲੈ ਲਈਏ।
ਢਿੱਡ ਖਰਾਬ ਆ, ਮੈਂ ਕਿਹਾ ਮੈਡੀਸਨ ਲੈ ਲਈਏ, ਜ਼ਰੂਰੀ ਖੱਜਲ ਹੋਣਾ।
ਹੂੰ, ਬਿਲਕੁਲ। ਹਾਂ,
ਆ ਖੜੇ ਮੋਟਰਸਾਈਕਲ ਵਾਲੇ ਹੈ। ਝਾੜੂ ਲੈ ਲਓ ਝਾੜੂ।
ਲੋਕ
ਕਰਤੀ ਹੁਣ। ਲਓ ਜੀ, ਡਾਕਟਰ ਸਾਹਿਬ ਕੋਲ ਆ ਚੁੱਕੇ ਆ।
You don't take the picture with me. <laughs> It's not allowed.
Yeah.
Haina shida, ni ya blocker,
Hmm? Hmm?
I'm a YouTuber.
nitaelezea.
Okay.
Ye YouTube tumetembea country mingi,
You're gonna be famous doctor of Nairobi.
No, you know, we are not allowed in medical board.
nimetembea Tanzania, umetembea Tanzania, kila mahali imetembea already. Ya, haina shida.
Eh, but you know, our, me- our medical board.
ਲਓ ਜੀ, ਦਵਾਈ ਲੈ ਲਈ ਆ ਕਾਲਾ ਭਾਜੀ ਤੋਂ। ਦੇਖੋ ਹੁਣ ਆਰਾਮ ਆਉਂਦਾ ਕਿ ਨਹੀਂ ਆਉਂਦਾ।
ਬੋਲੋ ਭਾਜੀ।
ਕਹਿੰਦਾ ਵਿਸ਼ you well, ਤੇ ਸ਼ਾਇਦ ਵੈਲ ਹੋਈ ਜਾਈਏ।
ਬੈਗ ਪਿੱਛੇ ਰੱਖ ਦੇ।
ਇਹ ਬੈਗ 'ਚ ਕੈਮਰਾ ਜੀ। ਲਓ ਜੀ, ਦਵਾਈ ਲੈ ਕੇ ਆ ਗਏ ਸੀ ਘਰੇ।
ਬਹੁਤ ਤਕੜੀਆਂ ਤਕੜੀਆਂ ਉੱਧਰ ਸਾਹਮਣੇ ਦੇਖ।
ਉਹ ਸਾਹਮਣੇ, ਹਾਂਜੀ, ਉਹ ਕਾਰਨਰ 'ਚ ਦਿਖਦੀ ਆ। ਹੂੰ ਆ ਸਾਹਮਣੇ ਬਿਲਡਿੰਗਾਂ ਸੋਹਣੀਆਂ ਬਣੀਆਂ ਹੋਈਆਂ ਇੱਧਰ। ਇੱਕ ਉਹ ਭੂਰੀ ਜੀ ਬੜੀ ਸੋਹਣੀ ਆ। ਲਓ ਜੀ, ਦਵਾਈ ਖਾਣ ਲੱਗੇ ਆ, ਨਾਲ ਨਾਲ ਮੈਚ ਵੇਖ ਰਹੇ ਆ। ਕੱਛੇ ਚ ਤੁਰਿਆ ਫਿਰਦਾ ਇੱਕ ਡਾਕਟਰ ਡਾਕਟਰ।
ਇਹ ਡਾਕਟਰ ਨਾਲ ਉਹ ਰਿਸੈਪਸ਼ਨ ਜਿਹਨੇ।
ਹਾਂ, ਪੂਰੀ ਹਰਿਆਲੀ ਹੈ ਜੀ ਆਸੇ ਪਾਸੇ, ਹਰਾ ਹੀ ਹਰਾ, ਹਰਾ ਹੀ ਹਰਾ। ਬਹੁਤ ਸੋਹਣੀ ਜਗ੍ਹਾ ਰਹਿੰਦੇ ਤੁਸੀਂ, ਬਹੁਤ ਸੋਹਣੀ ਜਗ੍ਹਾ ਰਹਿੰਦੇ ਆ ਜੀ ਤੁਸੀਂ।
Nairobi.
Nairobi, ਨੈਰੋਬੀ।
Thank you ਜੀ।
ਖਾਣਾ ਪੀਣਾ ਘੈਂਟ ਪੂਰਾ।
ਪੂਰਾ ਜੀ।
ਲਓ ਜੀ, ਪਹੁੰਚ ਗਏ ਘਰੇ। ਖੋਲੂਗਾ ਭਾਈ ਸਾਹਿਬ ਗੇਟ ਆਪਣਾ ਹੁਣ।